ਉਹ ਕਹਿੰਦਾ ਯਾਰ ਪਤਾ ਨਹੀਂ ਲੱਗ ਰਿਹਾ। ਫਿਰ ਪੁਲ ਦੇ ਉੱਤੋਂ ਲੰਘ ਜਾਂਦੇ, ਉਹ ਕਾਫੀ ਗਾਹਾਂ ਲੰਘ ਜਾਂਦੇ, ਫਿਰ ਟੋਲ ਕੋਲ ਪਹੁੰਚ ਕੇ ਸਾਨੂੰ ਯਾਦ ਆਇਆ ਉਹ ਤਾਂ ਲੰਘ ਗਏ ਗੁਰੂ ਘਰ।
ਹਾਂਜੀ। ਇਹ ਵੀ ਜਾਣ ਕੇ ਪਾਸ਼ੋ ਸਰਕਾਰਾਂ ਕਰਦੀਆਂ ਵਾ।
ਹੂੰ।
ਉੱਥੇ ਪੁਲ ਬਣਾਉਣ ਦਾ ਕੀ ਕੰਮ ਆ? ਤੂੰ ਉੱਦਾਂ ਜਾਂਗ ਲਾ ਦੋ, ਮਹਾਰਾਜ ਦਾ ਘਰ, ਲੋਕੀ ਛੰਗ ਜਲ ਪਾਣੀ ਛਕਦੇ ਆ।
ਹੂੰ।
ਉਹਨਾਂ ਨੂੰ ਇਹੋ ਹੀ ਆ ਕਿ ਗੁਰੂ ਗੁਰੂ ਘਰ ਦੇ ਸਾਹਮਣੇ ਹੀ ਪੁਲ ਬਣਾਈਏ, ਲੋਕੀ ਉੱਤੋਂ ਦੀ ਜਾਣ, ਚਲੋ ਜੀ, ਵੀ ਨਾ ਕੋਈ ਰੁਕੇ।
ਹੂੰ। ਹੂੰ। ਅੱਗੇ ਫਿਰ ਤੁਹਾਡਾ ਕੀ ਮਤਲਬ ਕਿ ਪਲਾਨ ਆ? ਤੁਸੀਂ ਕੀ ਵੀ ਅੱਗੇ ਸੇਵਾ ਦੇ ਵਿੱਚ ਜ਼ਿੰਦਗੀ ਲੰਘਾਉਣਾ ਚਾਹੁੰਦੇ ਆ, ਕੋਈ ਆਪਣਾ ਬਿਜ਼ਨਸ ਵੀ ਕਰਨਾ ਚਾਹੁੰਦੇ ਅੱਗੇ?
ਬਿਜਨਸ ਪਾਸ਼ੋ ਕਦੀ ਸੋਚਿਆ ਨਹੀਂ, ਦਿਲ ਹੀ ਨਹੀਂ ਕਰਦਾ ਦੇਗਾਂ 'ਚ ਕਿਤੇ ਜਾਣ ਦਾ।
ਹੂੰ।
ਹਾਂਜੀ।
ਤੇ ਤੁਸੀਂ?
ਉੱਥੇ ਰਹੀਦਾ, ਸੋਚਿਆ ਨਹੀਂ ਕਦੀ ਕਿ ਮੈਂ ਕੰਮ ਕਰਨਾ। ਮੈਂ ਬਾਹਰ ਗਿਆ ਹਾਂ ਪਾਸ਼ੋ, ਉੱਥੋਂ ਆ ਗਿਆ ਮਹੀਨੇ 'ਚ।
ਹਾਂਜੀ। ਕਿਹੜੀ ਕਿਹੜੀ ਕੰਟਰੀ?
ਮੈਂ ਦੁਬਈ ਗਿਆ ਹਾਂ ਪਾਸ਼ੋ, ਕੰਮ ਬਹੁਤ ਵਧੀਆ ਮਿਲਿਆ।
ਹਾਂਜੀ।
ਲੋਕੀ ਆਂਦੇ ਵੀ ਕੰਮ ਤਾਂ ਕਰਕੇ ਆਏ, ਕੰਮ ਮੈਨੂੰ ਐਡਾ ਵਧੀਆ ਕਿ ਏ ਏ ਸੀ ਥੱਲੇ ਰਹਿਣਾ ਸੀ।
ਹਾਂਜੀ।
ਆਫਿਸ ਹੀ ਬਹੁਤ ਵਧੀਆ ਅਤੇ ਉੱਥੇ ਫਾਈਲਾਂ ਫੂਲਾਂ ਫਰੋਣੀਆਂ, ਚਾਹੇ ਫੋਟੋ ਸਟੇਟਾਂ ਕਰਨੀਆਂ ਉੱਥੇ।
ਹਾਂਜੀ।
ਅਤੇ ਪਰ ਮੇਰਾ ਤੁਸੀਂ ਮੰਨਣਾ ਮੇਰਾ ਧਿਆਨ।